ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੁਝ ਕੀਮਤੀ ਬਚਨ ਸਾਂਝੇ ਕਰਨ ਜਾ ਰਹੇ ਹਾਂ, ਜੋ ਜੀਵਨ ਭਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਬਹੁਤ ਕੰਮ ਆਉਣਗੇ। ਸੋ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਹੀ ਇਹ ਗੱਲਾਂ ਸਮਝਾਉਂਦੇ ਨੇ ਕਿ ਆਪਾਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਹਾਂ ਜਾਂ ਗੁਰੂ ਘਰੇ ਜਾਣਾ ਸ਼ੁਰੂ ਕਰਦੇ ਹਾਂ, ਸੇਵਾ ਕਰਦੇ ਹਾਂ, ਤਾਂ ਇਹ ਤਰੀਕਾ ਹੈ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਨ ਦਾ। ਤਾਂ ਇਹ ਕੋਈ ਆਮ ਗੱਲ ਨਹੀਂ ਆ, ਇਹ ਕੋਈ ਛੋਟੀ ਗੱਲ ਨਹੀਂ ਆ, ਇਹ ਬਹੁਤ ਵੱਡੀ ਗੱਲ ਆ ਕਿ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਉਹਨਾਂ ਦੀ ਕਿਰਪਾ ਤੋਂ ਬਿਨਾਂ ਆਪਾਂ ਉਹਨਾਂ ਦਾ ਨਾਮ ਵੀ ਨਹੀਂ ਜਪ ਪਾਉਂਦੇ। ਤਾਂ ਇਹ ਕਿਰਪਾ ਜੇਕਰ ਤੁਹਾਡੇ ਤੇ ਹੋ ਰਹੀ ਆ ਤਾਂ ਤੁਸੀਂ ਆਪਣੇ ਆਪ ਨੂੰ ਕਰਮਾਂ ਵਾਲੇ, ਭਾਗਾਂ ਵਾਲੇ ਮੰਨੋ। ਭਾਵੇਂ ਤੁਸੀਂ ਕਿਸੇ ਦੁੱਖ ਦੀ ਵਜ੍ਹਾ ਦੇ ਨਾਲ, ਕਿਸੇ ਪਰੇਸ਼ਾਨੀ ਕਰਕੇ ਹੀ ਉਹ ਮਾਲਕ ਦੇ ਚਰਨਾਂ ਦੇ ਨਾਲ ਜੁੜ ਗਏ। ਜਿਵੇਂ ਮੰਨ ਲਓ ਕਿ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ ਤਕਲੀਫ ਆਉਂਦੀ ਆ, ਕੋਈ ਮੁਸ਼ਕਲ ਘੜੀ ਆਉਂਦੀ ਆ, ਤਾਂ ਕਈ ਭੈਣ ਭਰਾ ਉਦੋਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਆ, ਉਦੋਂ ਪਾਠ ਕਰਨਾ ਸ਼ੁਰੂ ਕਰਦੇ ਆ, ਗੁਰੂ ਘਰੇ ਜਾਣਾ ਸ਼ੁਰੂ ਕਰ ਦਿੰਦੇ ਆ, ਜਾਂ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਇੱਛਾ ਆ ਗਈ ਤਾਂ ਉਹ ਇੱਛਾ ਦੀ ਪੂਰਤੀ ਦੇ ਲਈ ਪਾਠ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ, ਜਿਸ ਵੀ ਕਾਰਨ ਕਰਕੇ ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਰਿਹਾ ਹੈ, ਜਿਸ ਵੀ ਵਜ੍ਹਾ ਦੇ ਨਾਲ ਤੁਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਹੋ, ਗੁਰਬਾਣੀ ਦਾ ਪਾਠ ਕਰ ਰਹੇ ਹੋ, ਉਹ ਕਾਰਨ ਬਹੁਤ ਚੰਗਾ ਹੈ। ਭਾਵੇਂ ਉਹ ਕੋਈ ਦੁੱਖ ਤਕਲੀਫ, ਕੋਈ ਪਰੇਸ਼ਾਨੀ ਹੀ ਕਿਉਂ ਨਾ ਹੋਵੇ, ਉਹਦੇ ਲਈ ਮਾਲਕ ਦਾ ਸ਼ੁਕਰ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੇਰੇ ਤੇ ਇਹ ਕਿਰਪਾ ਕੀਤੀ। ਭਾਵੇਂ ਤੁਸੀਂ ਮੈਨੂੰ ਇਸ ਤਰੀਕੇ ਦੇ ਨਾਲ ਹੀ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ, ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ਿਆ ਹੈ। ਅੰਦਰੋਂ ਇਸ ਖੁਸ਼ੀ ਨੂੰ ਮਹਿਸੂਸ ਕਰੋ ਅਤੇ ਇਹ ਖੁਸ਼ੀ ਦਾ ਪ੍ਰਗਟਾਵਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਵੀ ਜ਼ਰੂਰ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਆਪ ਜੀ ਦਾ ਸ਼ੁਕਰ ਆ ਕਿ ਤੁਸੀਂ ਆਪਣਾ ਨਾਮ ਮੇਰੇ ਤੋਂ ਜਪਾ ਰਹੇ ਹੋ ਜਾਂ ਮੇਰੇ ਤੋਂ ਇਹ ਸੇਵਾ ਕਰਵਾ ਰਹੇ ਹੋ। ਕਿਉਂਕਿ ਸੰਗਤ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਗੱਲ ਆ ਕਿ ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਹੇ ਹਾਂ। ਉਹਦੀ ਮਰਜ਼ੀ ਤੋਂ ਬਿਨਾਂ, ਉਹਦੀ ਕਿਰਪਾ ਤੋਂ ਬਿਨਾਂ ਕੋਈ ਮਨੁੱਖ ਉਹ ਮਾਲਕ ਦਾ ਨਾਮ ਵੀ ਨਹੀਂ ਜਪ ਪਾਉਂਦਾ। ਸੋ ਸਭ ਤੋਂ ਪਹਿਲੀ ਗੱਲ ਇਹ ਯਾਦ ਰੱਖਣੀ ਆ। ਦੂਸਰੀ ਗੱਲ, ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹੋ, ਭਾਵੇਂ ਕਿਸੇ ਦੁੱਖ ਤਕਲੀਫ ਦੇ ਛੁਟਕਾਰੇ ਤੋਂ ਕਰ ਰਹੇ ਹੋ, ਭਾਵੇਂ ਤੁਸੀਂ ਆਪਣੇ ਮਨ ਦੀ ਕਿਸੇ ਇੱਛਾ ਦੀ ਪੂਰਤੀ ਦੇ ਲਈ ਪਾਠ ਕਰ ਰਹੇ ਹੋ, ਕਦੇ ਵੀ ਮਨ ਦੇ ਵਿੱਚ ਇਹ ਸੋਚ ਕੇ ਪਾਠ ਨਹੀਂ ਕਰਨਾ ਕਿ ਮੈਂ ਕਿੰਨੇ ਦਿਨ ਕਰਨਾ ਹੈ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਵੀ ਜ਼ਿਆਦਾਤਰ ਲੋਕ ਆਪਣੀਆਂ ਦੁੱਖ ਤਕਲੀਫਾਂ ਦੇ ਛੁਟਕਾਰੇ ਦੇ ਲਈ ਪਾਠ ਵੀ ਪੁੱਛਦੇ ਆ ਅਤੇ ਨਾਲ ਨਾਲ ਇਹ ਵੀ ਪੁੱਛਦੇ ਆ ਕਿ ਇਹ ਪਾਠ, ਇਹ ਸ਼ਬਦ ਜਾਪ ਸਾਨੂੰ ਕਿੰਨੇ ਦਿਨ ਕਰਨਾ ਪਵੇਗਾ। ਪਰ ਨਹੀਂ, ਜਦੋਂ ਵੀ ਗੁਰਬਾਣੀ ਦਾ ਪਾਠ ਕਰ ਰਹੇ ਹੋ, ਗੁਰੂ ਘਰੇ ਜਾ ਰਹੇ ਹੋ, ਮਨ ਦੇ ਵਿੱਚ ਇਹ ਧਾਰਨਾ ਨਾ ਬਣਾਓ ਕਿ ਮੈਨੂੰ ਇੰਨੇ ਕੁ ਦਿਨ, ਕਿ ਮੈਨੂੰ ਕਿੰਨੇ ਦਿਨ ਪਾਠ ਕਰਨਾ ਪਵੇਗਾ, ਬਲਕਿ ਇਹ ਖੁਸ਼ੀ ਮਨਾਓ ਕਿ ਮਾਲਕ ਦੀ ਕਿਰਪਾ ਦੇ ਨਾਲ ਮੇਰਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਏ। ਇਹ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਮੇਰੀ ਇੱਛਾ ਪੂਰੀ ਹੋਣ ਤੋਂ ਬਾਅਦ ਵੀ, ਮੇਰੀ ਦੁੱਖ ਤਕਲੀਫ ਦੇ ਛੁਟਕਾਰੇ ਤੋਂ ਬਾਅਦ ਵੀ ਮੇਰਾ ਨੇਮ ਨਾ ਟੁੱਟੇ, ਇਹ ਨੇਮ ਮੈਨੂੰ ਇਸੇ ਤਰ੍ਹਾਂ ਬਖਸ਼ੀ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉਠਾਉਣਾ, ਹਰ ਰੋਜ਼ ਆਪਣਾ ਨਾਮ ਜਪਾਉਣਾ, ਕਦੇ ਵੀ ਗਿਣਤੀਆਂ ਮਿਣਤੀਆਂ ਦੇ ਨਾਲ ਜਾਂ ਮਿੱਥ ਕੇ ਵੀ ਮੈਂ ਸਿਰਫ ਇੰਨੇ ਕੁ ਦਿਨ ਪਾਠ ਕਰਨਾ, ਇੱਦਾਂ ਪਾਠ ਨਾ ਕਰੋ। ਹਾਂ, ਗਿਣਤੀਆਂ ਮਿਣਤੀਆਂ ਦੇ ਪਾਠ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ ਜੇਕਰ ਕਰ ਰਹੇ ਹੋ, ਉਹ ਠੀਕ ਆ। ਵੀ ਜਿਵੇਂ ਕਈ ਵਾਰ ਕੀ ਹੁੰਦਾ ਕਿ ਪੂਰੇ ਦਿਨ ਦੇ ਵਿੱਚ ਅਸੀਂ ਇੱਕ ਵਾਰ ਵੀ ਆਪਣੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪ ਪਾਉਂਦੇ, ਤਾਂ ਜੇਕਰ ਆਪਣੇ ਮਨ ਦੇ ਉੱਤੇ ਆਪਾਂ ਬੈਨ ਲਾ ਦਈਏ ਕਿ ਅਸੀਂ ਪੂਰੇ ਦਿਨ ਦੇ ਵਿੱਚ ਇੱਕ ਮਾਲਾ ਮੂਲ ਮੰਤਰ ਜਾਪ ਦੀ ਕਰਨੀ ਆ, ਜਾਂ ਦੋ ਮਾਲਾ ਮੂਲ ਮੰਤਰ ਜਾਪ ਦੀਆਂ ਕਰਨੀਆਂ, ਜਾਂ 10 ਮਾਲਾ ਗੁਰਮੰਤਰ ਦੀਆਂ ਕਰਨੀਆਂ, ਇਸ ਤਰ੍ਹਾਂ ਬੈਨ ਲਗਾ ਕੇ ਆਪਾਂ ਪਾਠ ਕਰ ਰਹੇ ਹਾਂ, ਸ਼ਬਦ ਜਾਪ ਕਰ ਰਹੇ ਹਾਂ, ਕਿਉਂਕਿ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਨਹੀਂ ਜੁੜਦਾ, ਇੱਧਰ ਉੱਧਰ ਭਟਕਦਾ ਰਹਿੰਦਾ, ਤਾਂ ਇਹ ਗਿਣਤੀ ਮਿੰਤੀ ਠੀਕ ਆ, ਕਿਉਂਕਿ ਮਨ ਨੂੰ ਤਾਂ ਗੁਰੂ ਚਰਨਾਂ ਦੇ ਨਾਲ ਜੋੜਨਾ ਹੀ ਆ ਨਾ। ਪਰ ਜੇ ਆਪਾਂ ਆਖੀਏ ਵੀ ਬਸ ਜਿੱਦਣ ਸਾਡੇ ਮਨ ਦੀ ਇੱਛਾ ਪੂਰੀ ਹੋ ਗਈ, ਦੁੱਖ ਤਕਲੀਫ ਤੋਂ ਛੁਟਕਾਰਾ ਹੋ ਗਿਆ, ਉਸ ਦਿਨ ਤੋਂ ਨਾਮ ਜਪਣਾ ਛੱਡ ਦੇਈਏ, ਤਾਂ ਇਹ ਗਲਤ ਆ ਨਾ। ਮਾਲਕ ਦੇ ਸ਼ੁਕਰਾਨੇ ਦੇ ਲਈ ਹਰ ਰੋਜ਼ ਪਾਠ ਕਰੋ, ਮਾਲਕ ਦੇ ਸ਼ੁਕਰਾਨੇ ਦੇ ਵਿੱਚ ਨਾਮ ਜਪੋ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹਾਂ, ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ, ਤਾਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਇੰਜ ਲੱਗਦਾ ਵੀ ਜਿਵੇਂ ਪੂਰੀ ਕਾਇਨਾਤ ਸਾਡੇ ਕੰਮ ਕਰਾਉਣ ਤੇ ਲੱਗ ਗਈ ਹੋਵੇ, ਸਾਡੇ ਕੰਮਾਂ ਨੂੰ ਆਸਾਨ ਬਣਾਉਣ ਤੇ ਲੱਗ ਗਈ ਹੋਵੇ। ਪਰ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਬੇਸ਼ੁਕਰੇ ਬੰਦੇ ਦੇ ਨਾਲ ਕੁਦਰਤ ਵੀ ਨਾਰਾਜ਼ ਹੋ ਜਾਂਦੀ ਹੈ ਵੀ ਇਹ ਬੰਦਾ ਬੇਸ਼ੁਕਰਾ ਹੈ। ਬੇਸ਼ੁਕਰੇ ਬੰਦੇ ਨੂੰ ਧਰਤੀ ਦਾ ਸਭ ਤੋਂ ਵੱਡਾ ਭਾਰ ਮੰਨਿਆ ਗਿਆ ਹੈ। ਸੋ ਬੇਸ਼ੁਕਰੇ ਨਹੀਂ ਬਣਨਾ, ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰਨਾ ਹੈ। ਅਤੇ ਜਦੋਂ ਗੁਰੂ ਤੋਂ ਮੰਗਣਾ ਹੈ ਨਾ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਮੰਗਣਾ ਹੈ, ਅੰਮ੍ਰਿਤ ਵੇਲਾ ਮੰਗਣਾ ਹੈ। ਜੇ ਦੁੱਖ ਕਰਕੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ ਹੈ ਤਾਂ ਦੁੱਖ ਦੂਰ ਹੋਣ ਤੋਂ ਬਾਅਦ ਆਪਣਾ ਨੇਮ ਹੋਰ ਵਧਾ ਦਿਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਖੁਸ਼ੀਆਂ ਬਰਕਤਾਂ ਵਧਾ ਦੇਣਗੇ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਕਿ ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਤਾਂ ਸਭ ਕੁਝ ਕਰਕੇ ਵੇਖ ਲਿਆ, ਫਿਰ ਵੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋ ਰਹੇ ਜਾਂ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ। ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਅੰਮ੍ਰਿਤ ਵੇਲਾ ਸੰਭਾਲੋ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਨੂੰ ਸੰਭਾਲ ਲੈਣਗੇ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਆਪਣੀ ਅਰਦਾਸ ਬੇਨਤੀ ਕਰੋ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਨੀ ਛੇਤੀ ਕਿਰਪਾ ਕਰਦੇ। ਤੇ ਜਿਹੜੇ ਭੈਣ ਭਰਾ ਇਹ ਪੁੱਛਦੇ ਆ ਨਾ ਕਿ ਅਸੀਂ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਕਿਹੜਾ ਪਾਠ ਕਰੀਏ ਜਾਂ ਦੁੱਖ ਤਕਲੀਫਾਂ ਦੇ ਛੁਟਕਾਰੇ ਤੋਂ ਕਿਹੜਾ ਪਾਠ ਕਰੀਏ, ਤਾਂ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ। ਆਪਣੇ ਰੋਜ਼ ਦੇ ਨੇਮ ਦੇ ਨਾਲ ਤੁਸੀਂ ਕੋਈ ਵੀ ਪਾਠ ਆਪਣੇ ਦੁੱਖ ਤੋਂ ਛੁਟਕਾਰੇ ਦੇ ਲਈ ਕਰਨਾ ਸ਼ੁਰੂ ਕਰ ਦਿਓ, ਆਪਣੇ ਮਨ ਦੀ ਇੱਛਾ ਪੂਰਤੀ ਦੇ ਲਈ ਕਰਨਾ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਆ। ਭਾਵੇਂ japji sahib ਜੀ ਦੀ ਬਾਣੀ ਦਾ ਪਾਠ ਕਰ ਲਓ, sukhmani sahib ਜੀ ਦੀ ਬਾਣੀ ਦਾ ਪਾਠ ਕਰ ਲਓ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਆਪਣੇ ਸਮੇਂ ਦੇ ਹਿਸਾਬ ਦੇ ਨਾਲ, ਆਪਣੀ ਸ਼ਰਧਾ ਦੇ ਹਿਸਾਬ ਦੇ ਨਾਲ ਕੋਈ ਵੀ ਪਾਠ ਕਰੋ। ਬਸ ਧਿਆਨ ਇਹ ਰੱਖਣਾ ਕਿ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ। ਭਰੋਸਾ ਪੂਰਾ ਏ ਤਾਂ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਸਾਡੇ ਤੇ ਦਿਆਲ ਆ, ਮਿਹਰਬਾਨ ਆ। ਸਾਨੂੰ ਉਹਨਾਂ ਦੀ ਕਿਰਪਾ ਲੈਣੀ ਨਹੀਂ ਆਉਂਦੀ, ਕਿਉਂਕਿ ਅਸੀਂ ਨਾਮ ਵੀ ਜਪੀ ਜਾਂਦੇ ਹਾਂ, ਗੁਰੂ ਘਰੇ ਵੀ ਜਾਂਦੇ ਹਾਂ, ਪਰ ਭਰੋਸਾ ਅਜੇ ਤੱਕ ਸਾਡਾ ਬਣਿਆ ਨਹੀਂ। ਸਭ ਤੋਂ ਜ਼ਰੂਰੀ ਆ ਭਰੋਸਾ। ਜਿੱਦਣ ਆਪਣੇ ਮਾਲਕ ਤੇ ਭਰੋਸਾ ਬਣ ਗਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਤੇ ਇਹ ਭਰੋਸੇ ਦੀ ਦਾਤ ਵੀ ਗੁਰੂ ਤੋਂ ਹੀ ਮੰਗਣੀ ਆ। ਤਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਅੰਮ੍ਰਿਤ ਵੇਲਾ ਸੰਭਾਲੋ, 2.5-3 ਘੰਟੇ ਦਾ ਨਿਤਨੇਮ ਜ਼ਰੂਰ ਪੱਕਾ ਕਰੋ। ਤੇ ਜੇਕਰ ਇੰਨਾ ਸਮਾਂ ਤੁਹਾਡੇ ਤੋਂ ਨਹੀਂ ਬੈਠਿਆ ਜਾਂਦਾ, ਸ਼ੁਰੂਆਤ ਇੱਕ ਵਾਰ 15 ਮਿੰਟ ਤੋਂ, ਅੱਧੇ ਘੰਟੇ ਤੋਂ ਕਰ ਲਓ, ਗੁਰੂ ਸਾਹਿਬ ਜੀ ਨੇ ਆਪੇ ਕਿਰਪਾ ਕਰ ਦੇਣੀ ਆ। ਜਿਨ੍ਹਾਂ ਤੋਂ ਗੁਰਬਾਣੀ ਦਾ ਪਾਠ ਨਹੀਂ ਹੁੰਦਾ, ਉਹ ਸ਼ੁਰੂਆਤ ਮੂਲ ਮੰਤਰ ਜੀ ਦੇ ਜਾਪ ਤੋਂ ਕਰ ਲਓ। ਮੂਲ ਮੰਤਰ ਜੀ ਦਾ ਜਾਪ ਮੁੱਢ ਆ, ਸ਼ੁਰੂਆਤ ਆ। ਮੂਲ ਮੰਤਰ ਜੀ ਦਾ ਜਾਪ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਦਾ ਸੁਮੇਲ ਆ।
ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜੇਕਰ ਤੁਸੀਂ ਗੁਰਬਾਣੀ ਦਾ ਕੋਈ ਹੋਰ ਪਾਠ ਨਹੀਂ ਕਰ ਪਾਉਂਦੇ ਤਾਂ ਮੂਲ ਮੰਤਰ ਜੀ ਦਾ ਜਾਪ ਸ਼ੁਰੂ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਿਰਪਾ ਕਰ ਦੇਣੀ ਆ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਵੇ, ਕੋਈ ਮੁਸ਼ਕਲ ਦੀ ਘੜੀ ਆਵੇ, ਮਾੜੇ ਤੋਂ ਮਾੜਾ ਸਮਾਂ ਵੀ ਹੋਵੇ, ਕਦੇ ਨਿਰਾਸ਼ ਨਾ ਹੋਵੋ। ਕਦੇ ਵੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੋ, ਆਪਣੇ ਆਪ ਦੇ ਨਾਲ ਸ਼ਿਕਵੇ ਸ਼ਿਕਾਇਤਾਂ ਨਾ ਕਰੋ। ਬਸ ਉਸ ਔਖੀ ਘੜੀ ਦੇ ਵਿੱਚ, ਉਸ ਮਾੜੇ ਸਮੇਂ ਦੇ ਵਿੱਚ ਆਪਣਾ ਨਿਤਨੇਮ ਵਧਾ ਦਿਓ। ਭਾਵ ਕਿ ਜਿੰਨਾ ਪਾਠ ਪਹਿਲਾਂ ਕਰਦੇ ਸੀ ਉਹਦੇ ਨਾਲੋਂ ਜ਼ਿਆਦਾ ਪਾਠ ਕਰੋ। ਜਿੰਨਾ ਸਮਾਂ ਪਹਿਲਾਂ ਅੰਮ੍ਰਿਤ ਵੇਲੇ ਦੇ ਵਿੱਚ ਬੈਠ ਕੇ ਭਜਨ ਬੰਦਗੀ ਕਰਦੇ ਸੀ, ਉਸ ਤੋਂ ਵੱਧ ਭਜਨ ਬੰਦਗੀ ਕਰੋ, ਤਾਂ ਦੇਖਣਾ ਬਹੁਤ ਛੇਤੀ ਤੁਹਾਡਾ ਉਹ ਦੁੱਖ ਤੋਂ ਛੁਟਕਾਰਾ ਹੋ ਜਾਵੇਗਾ। ਜਦੋਂ ਜ਼ਿੰਦਗੀ ਦੇ ਵਿੱਚ ਸੁੱਖ ਆਉਂਦੇ ਆ ਤਾਂ ਸੁੱਖ ਵੇਲੇ ਸ਼ੁਕਰਾਨਾ ਵਧਾ ਦਿਓ। ਮਹਾਂਪੁਰਖ ਜੀ ਕਹਿੰਦੇ, ਇਹੋ ਮੰਤਰ ਆ ਆਪਣੇ ਦੁੱਖ ਤੋਂ ਛੁਟਕਾਰਾ ਪਾਉਣ ਦਾ, ਆਪਣੇ ਸੁੱਖ ਨੂੰ ਵਧਾਉਣ ਦਾ, ਕਿ ਦੁੱਖ ਵੇਲੇ ਨਿਤਨੇਮ ਵਧਾ ਦਿਓ, ਸੁੱਖ ਵੇਲੇ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਵਧਾ ਦਿਓ। ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ।